ਹਾਂਜੀ, ਲਾਈਨਿੰਗ ਵਾਲੀ ਜਾਰਜਟ ਦਾ ਇਹ ਸਟੱਫ ਰਹੇਗਾ। ਨੈਕ ਤੇ, ਘੇਰੇ ਤੇ ਐਂਡ ਇਸ ਦੀ ਬਾਜ਼ੂ ਤੇ ਵੀ ਵਰਕ ਰਹੇਗਾ। ਨਾਲ ਤੁਹਾਨੂੰ ਦੁਪੱਟਾ ਮਿਲੇਗਾ ਡਬਲ ਡਾਈ ਪਿਓਰ ਦੇ ਵਿੱਚ ਤੇ ਇਹ ਤੁਸੀਂ ਨੌਂ ਸੌ ਨੜਿੰਨਵੇਂ ਦੇ ਵਿੱਚ ਘਰ ਬੈਠੇ ਵਰਕ ਵਾਲਾ ਸੂਟ ਬਾਈ ਕਰ ਸਕਦੇ ਹੋ। ਕੋਈ ਐਕਸਟਰਾ ਪੇਮੈਂਟ ਨਹੀਂ ਹੈ।
ਫੈਂਡੀ ਸਿਲਕ ਦੇ ਵਿੱਚ ਸ਼ਰਟ ਰਹੇਗਾ, thread work and hand work ਹੋਇਆ ਤੇ ਨਾਲ ਬਾਟਮ ਢਾਈ ਮੀਟਰ ਫੈਂਡੀ ਸਿਲਕ ਦੇ ਵਿੱਚ ਵਰਕ ਵਾਲੀ, ਸਵਾ ਦੋ ਮੀਟਰ ਦੁਪੱਟਾ ਸਿਲਕ ਦਾ, ਫੈਂਡੀ ਸਿਲਕ ਦਾ, ਗਿਆਰਾਂ ਸੌ ਨੱਬੇ ਪ੍ਰਾਈਸ। ਜਾਰਜਟ ਦਾ ਟ੍ਰੈਂਡਿੰਗ ਆਰਟੀਕਲ ਹੈ ਜੀ ਇਹ। ਢਾਈ ਮੀਟਰ ਸ਼ਰਟ ਆਰੀ ਵਰਕ ਦੇ ਨਾਲ, ਡਿਜੀਟਲ ਪ੍ਰਿੰਟ ਜਾਰਜਟ ਦੀ ਬਾਟਮ, ਨਾਲ ਇਸ ਤੇ ਦੁਪੱਟਾ ਡਿਜੀਟਲ ਪ੍ਰਿੰਟ ਢਾਈ ਮੀਟਰ ਜਾਰਜਟ ਦਾ ਹੀ ਹੈ ਤੇ ਤੁਸੀਂ ਅੱਠ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਤੇ ਇਹਨਾਂ ਸੂਟਾਂ ਦੀ ਬਹੁਤ ਡਿਮਾਂਡ ਸੀ, ਰੀਸਟਾਕ ਕੀਤਾ ਹੋਇਆ। ਇਹ ਵਾਲਾ ਸੂਟ ਵੀ ਬਹੁਤ ਜ਼ਿਆਦਾ ਪਸੰਦ ਆ ਰਿਹਾ। ਇਹ ਜਾਰਜਟ ਰਹੇਗੀ ਜੀ, ਢਾਈ ਮੀਟਰ ਸ਼ਰਟ, ਘੇਰੇ ਤੇ ਵਰਕ ਐਂਡ ਇਸ ਦੀ ਬਾਟਮ ਤੇ ਵੀ ਵਰਕ ਆ ਤੇ ਦੁਪੱਟਾ ਇਸ ਦੇ ਨਾਲ ਟਾਈ ਡਾਈ। ਪ੍ਰਾਈਸ ਰਹੇਗਾ ਨੌਂ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ ਪਿਓਰ ਕਾਟਨ ਦੇ ਵਿੱਚ, printed shirt, plain bottom cotton ਦੀ ਤੇ ਨਾਲ ਮਲ ਕਾਟਨ ਦਾ ਹੀ ਦੁਪੱਟਾ। ਓਨਲੀ ਤੁਸੀਂ ਛੇ ਸੌ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੁੰਦੇ ਨੇ, ਪਿਓਰ ਕਾਟਨ ਦੇ ਨੇ ਮੈਚਿੰਗ ਤੇ ਤੁਸੀਂ ਆਪਣੀ ਅਕੋਰਡਿੰਗ ਇਸ ਨੂੰ ਡਾਈ ਕਰਵਾ ਸਕਦੇ ਹੋ। ਇਹ ਵੀ ਦੁਪੱਟਾ ਸੂਟ ਰਹੇਗਾ, ਪ੍ਰਿੰਟਡ ਸ਼ਰਟ
ਤੇ ਨਾਲ ਬਾਟਮ ਰਹੇਗੀ ਕੋਰਾ ਕਾਟਨ ਦੀ, ਪਲੇਨ ਦੁਪੱਟਾ ਸੌਫਟ ਕੋਰਾ ਕਾਟਨ ਦਾ ਕਸ਼ਮੀਰੀ ਚਿਕਨਕਾਰੀ ਵਰਕ ਦੇ ਨਾਲ। ਤੁਸੀਂ ਓਨਲੀ ਸੱਤ ਸੌ ਦੇ ਵਿੱਚ ਇਹ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਖੀਨ ਖਬ ਫੈਬਰਿਕ ਰਹੇਗਾ, ਸੁਪਰ ਫਾਈਨ ਕੁਆਲਿਟੀ ਆ ਤੇ ਪੰਜ ਮੀਟਰ ਇਸ ਸੂਟ ਦੀ ਕੱਟ ਮਿਲੇਗੀ ਤੇ ਬਹੁਤ ਸੋਹਣੇ ਰੰਗਾਂ ਦੇ ਵਿੱਚ ਆਏ ਹੋਏ ਜਾਰਜਟ ਦਾ ਨਾਲ ਢਾਈ ਮੀਟਰ ਦੁਪੱਟਾ ਮਿਲੇਗਾ। ਤੁਸੀਂ ਅੱਠ ਸੌ ਪੰਜਾਹ ਚ ਬਾਈ ਕਰ ਸਕਦੇ ਹੋ ਘਰ ਬੈਠੇ ਇਹ ਸੂਟ। ਜਾਰਜਟ ਦਾ ਇਹ ਫੈਬਰਿਕ ਰਹੇਗਾ, ਢਾਈ ਮੀਟਰ ਸ਼ਰਟ ਵਰਕ ਮਿਲੇਗਾ, ਬਾਜ਼ੂ ਤੇ ਵੀ ਵਰਕ ਆ ਢਾਈ ਮੀਟਰ ਇਸ ਦੇ ਨਾਲ ਜਾਰਜਟ ਦੀ ਹੀ ਬਾਟਮ, ਬਾਟਮ ਤੇ ਵੀ ਵਰਕ ਤੇ ਛੇ ਸੌ ਨੜਿੰਨਵੇਂ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਜਾਰਜਟ ਦਾ ਦੁਪੱਟਾ ਪੰਜ ਮੀਟਰ ਬਰਬਰੀ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਆ, ਬਾਜੂ ਤੇ ਵੀ ਵਰਕ ਆ, ਬਾਟਮ ਤੇ ਵੀ ਵਰਕ ਆ, ਸਵਾ ਦੋ ਮੀਟਰ ਮਸਲੀਨ ਦਾ ਦੁਪੱਟਾ ਨੌਂ ਸੌ ਅੱਸੀ ਵਿੱਚ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ, ਜਾਰਜਟ ਡਿਜੀਟਲ ਪ੍ਰਿੰਟ ਆਰੀ ਵਰਕ ਦਾ ਸ਼ਰਟ, ਮੈਚਿੰਗ ਨਾਲ ਇਸ ਤੇ ਜਾਰਜਟ ਦੀ ਹੀ ਪ੍ਰਿੰਟਡ ਬਾਟਮ ਰਹੇਗੀ ਤੇ ਨਾਲ ਪ੍ਰਿੰਟਡ ਦੁਪੱਟਾ। ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਬਾਟਮ ਤੇ ਤੁਸੀਂ ਇਹ ਅੱਠ ਸੌ ਦੇ ਵਿੱਚ ਘਰ ਬੈਠੇ ਸੂਟ, ਦੁਪੱਟਾ ਸੂਟ ਬਾਏ ਕਰ ਸਕਦੇ ਹੋ। ਸਕਰੀਨ ਤੇ ਨੰਬਰ ਆ ਰਿਹਾ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।